ਡੋਂਟ ਇਹ ਕਿਤੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ, ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ। ਆ ਦਲਜੀਤ ਕਲਸੀ ਹੋਰੀ ਆਏ ਆ ਨਾ ਬਾਹਰ, ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕੇ ਕਿ ਉਹਦੇ ਕੋਲ ਤਾਂ ਫੋਨ ਵੀ ਆ ਉੱਥੇ। ਫਿਰ ਇੱਕ ਉਹ ਦੂਜਾ ਕੀ ਨਾ ਉਹਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ, ਉਹ ਕੀ ਕਹਿ ਰਿਹਾ? ਕਹਿੰਦਾ ਉਹ ਤਾਂ ਟ੍ਰੈਮਾਡੋਲ ਤੇ ਆ। ਜਿਹੜੇ ਖੁਲਾਸਾ ਕਰਦੇ ਆ, ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ, ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ। ਹੁਣ ਮੇਰੇ ਵਰਗੇ ਨਾਲ ਕੀ ਰੌਲਾ? ਮੈਂ ਤਾਂ ਇੱਕੋ ਗੱਲ ਕਹੀ, ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ, ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ, ਮੈਂ ਕਿਹਾ ਉਹ ਓਰੀਜਨਲ ਸੀ, ਉਹ ਅਸਲੀ ਸੀ, ਅੰਮ੍ਰਿਤਪਾਲ ਨਕਲੀ ਹੈ। ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ। ਬਾਈ ਕਾਪਿੰਗ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ, ਇਹ ਉਹ ਨਹੀਂ ਬਣਨਾ। ਉਹਨਾਂ ਦਾ ਕੌਮ 'ਚ ਇੱਕ ਅੱਧ ਸਤਿਕਾਰ ਹੈ। ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ। ਔਰ ਮੈਂ ਦੱਸ ਦਿੰਦਾ ਕਿਵੇਂ ਜੀ। ਦੇਖੋ, ਜਦੋਂ ਕਿਹੜਾ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ। ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ? ਅਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ। ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛਡਾਉਣ ਵਾਸਤੇ। ਜਿਹੜੇ ਨਿਡਰ ਤੇ ਨਿਰਭਉ ਹੁੰਦੇ ਨਾ, ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ। ਕਿਉਂ? ਜੇ ਇਸ ਬੰਦੇ ਨੂੰ ਛਡਾਉਣ ਗਏ ਸੀ, ਉਹਦਾ ਕੋਈ ਪਰਸਨਲ ਮੈਟਰ ਸੀ। ਔਰ ਉਸ ਤੋਂ ਪਿਛਲਾ ਮੈਟਰ ਕੀ ਸੀ, ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਅਜਨਾਲੇ ਥਾਣੇ 'ਚ, ਕੌਣ ਹੈ ਵਰਿੰਦਰ, ਚੇਤੇ ਆਉਂਦਾ ਜੀ? ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿਤਾ ਸੀ ਇਹ ਪਾਗਲ ਹੈ, ਜਿਹਨੇ ਕੀ ਅੰਮ੍ਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆਂ ਭੈਣਾਂ ਨਾਲ ਮਿਸਬਿਹੇਵ ਹੁੰਦਾ, ਮੈਂ ਵਿਖਾਈ ਜਾਣਾ, so that it keeps coming.
Khalsa Waheguru ji ਕੀ ਫਤਿਹ। ਦਾਸ ਵਰਿੰਦਰ ਸਿੰਘ ਚਮਕੌਰ ਸਾਹਿਬ ਤੋਂ, ਤੇ ਮੈਂ ਅੱਜ ਅੰਮ੍ਰਿਤਪਾਲ ਸਿੰਘ ਨਾਲ ਦਾ ਜੋ ਬਿਆਨ ਦਿੱਤੇ ਉਹਨਾਂ ਨੇ, ਉਹ ਮੈਂ ਸੁਣੇ ਸੀਗੇ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਵਰਿੰਦਰ ਸਿੰਘ ਮੈਂਟਲ ਆ ਨਾ, ਵੀ ਦਿਮਾਗੀ ਰੋਗੀ ਆ। ਤੇ ਮੈਂ ਇਹਦੇ ਵਿੱਚ ਇਹ ਪੁੱਛਣਾ ਚਾਹੁੰਦਾ ਵੀ ਇਹ ਪਤਾ ਨਹੀਂ ਉਹਨਾਂ ਨੂੰ ਕਿਹੜੇ ਡਾਕਟਰ ਤੋਂ ਪਤਾ ਲੱਗਿਆ ਮੇਰੇ ਬਾਰੇ ਵੀ ਹਾਂਜੀ ਵੀ ਵਰਿੰਦਰ ਸਿੰਘ ਮੈਂਟਲ ਆ। ਤੇ ਬਾਕੀ ਦੁਨੀਆ ਦਾ ਕੋਈ ਵੀ ਸਿਆਣਾ ਬੰਦਾ ਕਦੇ ਵੀ ਕਿਸੇ ਮੈਂਟਲ ਪਾਗਲ ਦੀ ਗੱਲ ਨੂੰ ਕਦੇ ਵੀ ਸੀਰੀਅਸ ਨਹੀਂ ਲੈਂਦਾ ਹੁੰਦਾ ਵੀ ਤੁਸੀਂ ਮੇਰੀ ਗੱਲਾਂ ਨੂੰ ਸੀਰੀਅਸ ਕਿਉਂ ਲਿੱਤਾ। ਜੇ ਉਹ ਗੱਲਾਂ ਸੱਚੀਆਂ ਸੀਗੀਆਂ ਤਾਂ ਤੁਹਾਨੂੰ ਉਹਨਾਂ ਦਾ ਦੁੱਖ ਲੱਗਿਆ ਤੇ ਤਾਂ ਤੁਸੀਂ ਮੇਰੀ ਮਾਰ ਕਟਾਈ ਕੀਤੀ ਤੇ ਮੈਨੂੰ ਦਰਬਾਰ ਸਾਹਿਬ ਨਮਸਕਾਰ ਕਰਨ ਆਇਆ ਹੋਏ ਨੂੰ ਸਾਥੀਆਂ ਸਮੇਤ ਤੁਸੀਂ ਮੇਰੇ ਨਾਲ ਧੋਖਾ ਕਰਕੇ ਮੈਨੂੰ ਅਗਵਾ ਕੀਤਾ ਤੇ ਮਾਰ ਕਟਾਈ ਕੀਤੀ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਤੁਸੀਂ ਖੁਦ ਸ਼ੁਰੂਆਤ ਕੀਤੀ ਆ।
ਤੇ ਮੈਂ ਤਾਂ ਮੈਂਟਲ ਹੋਣ ਦੇ ਨਾਲ ਨਾਲ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਇਹ ਬਿਆਨ ਦਿੱਤੇ ਸੀਗੇ ਵੀ ਜੇ ਭਾਈ ਮੈਂ ਝੂਠ ਬੋਲਣਾ, ਮੈਂ ਮੈਂਟਲ ਆ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਆ ਕੇ ਆਪਣੇ ਬਿਆਨ ਤੇ ਰੱਖੋ ਵੀ ਹਾਂ ਭਾਈ ਅਸੀਂ ਮਾਰ ਕਟਾਈ ਨਹੀਂ ਕੀਤੀ, ਵੀ ਵਰਿੰਦਰ ਸਿੰਘ ਮੈਂਟਲ ਆ ਜੀ, ਹਨਾ। ਵੀ ਮੈਂ ਤਾਂ ਮੈਂਟਲ ਹੋਣ ਦੇ ਨਾਲ ਨਾਲ ਵੀ ਤੁਹਾਨੂੰ ਮਹਾਰਾਜ ਤੇ ਵੱਧ ਭਰੋਸਾ ਰੱਖਿਆ ਵੀ ਜੋ ਮਹਾਰਾਜ ਕਰਨਗੇ ਚੰਗਾ ਹੀ ਕਰਨਗੇ, ਤੇ ਤੁਸੀਂ ਉਹ ਚੀਜ਼ਾਂ ਤੋਂ ਵੀ ਮੁਨਕਰ ਹੋਏ ਆ ਤੇ ਸਾਨੂੰ ਫਿਰ ਜੋ ਸਾਡੀ ਕਾਰਵਾਈ ਚੱਲਦੀ ਅਸੀਂ ਉਹ ਚਲਾਈ ਹੈ ਜੀ ਅੱਗੇ ਆਪਣੀ। ਤੇ ਬਾਕੀ ਇਹ ਕਿਸੇ ਵੀ ਦੇਸ਼ ਦੇ ਕਾਨੂੰਨ ਵਿੱਚ ਨਹੀਂ ਲਿਖਿਆ ਹੋਇਆ ਹੈਗਾ ਵੀ ਤੁਸੀਂ ਕਿਸੇ ਮੈਂਟਲ ਦੇ ਕੇਸਾਂ ਦੀ ਬੇਅਦਬੀ ਕਰੋ, ਉਹਦੀ ਦਸਤਾਰ ਦੀ ਬੇਅਦਬੀ ਕਰੋ ਤੇ ਉਹਦੇ ਕੰਘੇ ਦੀ ਬੇਅਦਬੀ ਕਰੋ, ਕਕਾਰਾਂ ਦੀ, ਤੇ ਤਾਂ 295 ਨਹੀਂ ਲੱਗੂਗੀ। ਇਹ ਲੱਗਣੀ ਓ ਲੱਗਣੀ ਹੈ। ਜੇਕਰ ਤੁਸੀਂ ਜੋ ਕਰਤੂਤਾਂ ਕੀਤੀਆਂ ਨਾ, ਇਹ ਤੁਸੀਂ ਉਹੀ ਨਤੀਜੇ ਭੁਗਤ ਰਹੇ ਹੋ। ਤੇ ਤੁਸੀਂ ਜੋ ਵੀ ਮਾਰ ਕਟਾਈ ਕੀਤੀ ਆ ਉਹਦੀ ਨਤੀਜੇ ਤੱਕ ਇਹ ਗੱਲ ਅੱਜ ਉਰੇ ਪਹੁੰਚੀ ਆ। ਤੇ ਇੱਦਾਂ ਤਾਂ ਵੀ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਤੁਹਾਨੂੰ ਮੌਕਾ ਦਿੱਤਾ ਸੀਗਾ ਵਾਰ-ਵਾਰ, ਤੇ ਅੱਜ ਦੇਖੋ ਕਿੰਨਾ ਸਮਾਂ ਲੰਘਣ ਦੇ ਬਾਅਦ ਤੁਸੀਂ ਲਗਾਤਾਰ ਸੰਪਰਦਾਵਾਂ ਨੂੰ, ਟਕਸਾਲਾਂ ਨੂੰ ਗਲਤ ਬੋਲ ਕੇ ਜੋ ਅਸਲ ਮੁੱਦਾ ਹੈ, ਜਿਹੜੀ ਤੁਸੀਂ ਗਲਤੀ ਕਰੀ ਹੈ, ਤੁਸੀਂ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਸੰਗਤਾਂ ਨੂੰ ਵੀ ਝੂਠ ਬੋਲਦੇ ਆ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ। ਤੇ ਚਲੋ ਤੁਸੀਂ ਪਹਿਲੇ ਦਿਨ ਤੋਂ ਹੀ ਮੁੱਕਰਦੇ ਆ ਰਹੇ ਆ ਵੀ ਅਸੀਂ ਕੁਝ ਕੀਤਾ ਨਹੀਂ ਜਾਂ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ। ਚਲੋ ਅੱਜ ਤੁਸੀਂ 50% ਦੇ ਕਰੀਬ ਤਾਂ ਸੱਚ ਬੋਲੇ ਆ ਤੇ ਸੰਗਤਾਂ ਨੂੰ ਕੁਝ ਪਤਾ ਲੱਗਿਆ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਮਹਾਰਾਜ ਅੱਗੇ ਵੀ ਮਹਾਰਾਜ ਜੋ ਸੰਗਤਾਂ ਦੇ ਮਨਾਂ ਵਿੱਚ ਸਾਡੇ ਬਾਰੇ ਇਹਨਾਂ ਨੇ ਕੂੜ ਪ੍ਰਚਾਰ ਕੀਤਾ ਵੀ ਵਰਿੰਦਰ ਸਿੰਘ ਏਜੰਸੀਆਂ ਦਾ ਬੰਦਾ, ਸਰਕਾਰੀ ਬੰਦਾ, ਉਹ ਸੱਚ ਸਾਰਾ ਜ਼ਰੂਰ ਸਾਹਮਣੇ ਆਉਣਾ ਚਾਹੀਦਾ ਜੀ। ਜੋ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਸਜ਼ਾ ਤੇ ਇਹਨਾਂ ਦਾ ਸੱਚ ਸਾਰਿਆਂ ਦੇ ਸਾਹਮਣੇ ਜ਼ਰੂਰ ਮਹਾਰਾਜ ਪ੍ਰਗਟ ਕਰਨ। ਸਾਡੀ ਤਾਂ ਇਹੀ ਬੇਨਤੀ ਹੈ ਮਹਾਰਾਜ।
ਹੁਣ ਇਹ ਬੰਦੇ ਕੌਣ ਨੇ ਜੀ who have worked with him? ਹੁਣ ਮੈਂ ਤੁਹਾਨੂੰ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਆਡੀਓ ਦੇਣ ਵਾਲਾ ਕਿ ਜਿਹੜੇ ਹੁਣ ਵੀ ਆਰੋਪ ਲਾ ਰਹੇ ਆ, ਵੇਖੋ ਦੋ ਕਿਸਮ ਦੇ ਲੋਕ ਨੇ ਜੱਲੂਪੁਰ ਖਹਿੜੇ 'ਚ। ਇੱਕ ਹੈ ਗੁਰਦੀਪ ਸਿੰਘ ਜੱਲੂਪੁਰ ਖਹਿੜਾ, ਸੁਣਿਆ ਜੀ, ਜਿਹਨੂੰ 32 ਸਾਲ ਹੋ ਗਏ ਜੇਲ੍ਹ 'ਚ, ਇਸੇ ਪਿੰਡ ਦਾ ਜੀ, ਜੱਲੂਪੁਰ ਖਹਿੜੇ ਦਾ। 32 ਸਾਲ ਵਾਲੇ ਨੂੰ ਤਾਂ ਅਜੇ ਤੱਕ ਸਰਕਾਰ ਰਿਹਾ ਨਹੀਂ ਕਰਦੀ। ਕਿਉਂ? ਕਿਉਂਕਿ ਉਹਨੇ ਲੜਾਈ ਲੜੀ ਸੀ 84 ਦੀ, ਜਿਹੜਾ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਅਸਲ ਗੁਰੂ ਵਾਸਤੇ ਹਾਂ ਦਾ ਨਾਰਾ ਮਾਰਨ ਵਾਲੇ ਉਹ ਲੋਕ ਨੇ, ਬਲਵੰਤ ਸਿੰਘ ਰਾਜੋਆਣਾ ਸਾਹਿਬ, ਜੱਲੂਪੁਰ ਖਹਿੜਾ ਦੇ ਗੁਰਦੀਪ ਸਿੰਘ, ਉਹਨਾਂ ਨੂੰ ਤਾਂ ਇਹ ਪੁੱਛਦਾ ਨਹੀਂ। ਇਹ ਜਿਹੜਾ ਡੁਪਲੀਕੇਟ ਹੈ ਆ, ਇਹਦਾ ਮੈਂ ਦੱਸ ਦਿਆਂ ਪਿਛੋਕੜ, ਜਿਹੜਾ 2019 ਦੀ ਇਲੈਕਸ਼ਨ ਹੋਈ ਸੀ ਨਾ, ਆਹ ਹਰਜੀਤ ਸਿੰਘ ਹੋਰੀ, ਚਾਚੇ ਹੋਰੀ, ਜਿਹੜਾ ਇਹਦਾ ਚਾਚਾ ਹੁਣੇ ਅੰਦਰ ਆਇਆ ਬਾਹਰੋਂ, ਉਦੋਂ ਇਹ ਕਾਂਗਰਸ ਦੀ ਮਦਦ ਕਰਦਾ ਸੀ। ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਔਰ ਵਿਰੋਧਤਾ ਕੀਤੀ ਪਰਮਜੀਤ ਖਾਲੜਾ ਹੋਰਾਂ ਦੀ। ਇਹ ਲੋਕ ਜਦੋਂ 84 ਹੋਇਆ, ਇਹ ਤਾਂ ਕਾਂਗਰਸ ਦੇ ਇੰਦਰਾ ਗਾਂਧੀ ਦੇ ਫੈਸਲੇ ਦੇ ਹੱਕ 'ਚ ਖਲੋਣ ਵਾਲੇ ਲੋਕ ਸਨ, ਮਗਰ ਅੱਜ ਇਹਨਾਂ ਨੇ ਇੱਕ ਬਾਣਾ ਪਾ ਕੇ ਬੜਾ ਖਤਰਨਾਕ ਗੇਮ ਖੇਡਣੀ ਸ਼ੁਰੂ ਕੀਤੀ ਔਰ ਜਿਹੜਾ ਉਸ ਨੂੰ ਐਕਸਪੋਜ਼ ਕਰਦਾ, ਉਹਨੂੰ ਇਹ ਕੌਮ ਦਾ ਗੱਦਾਰ ਦੱਸਦੇ। ਤੇ ਮੈਂ ਪੁੱਛਣਾ ਚਾਹੁੰਦਾ, ਗੁਰਦੀਪ ਸਿੰਘ ਜੱਲੂ ਖੇੜੇ ਦਾ ਕੀ, ਉਹ ਕਿਵੇਂ ਕੌਮ ਦਾ ਗੱਦਾਰ ਹੋਇਆ ਜੀ? ਉਹ ਤਾਂ 32 ਸਾਲ ਹੋ ਗਏ ਵਿਚਾਰੇ ਨੂੰ ਅੰਦਰ, ਤੁਹਾਨੂੰ ਤਾਂ ਹਾਲੇ ਸਾਲ 3 ਹੋਏ ਤਾਂ ਤੁਹਾਡੀ ਚੀਕਾਂ ਨਿਕਲੀਆਂ ਪਈਆਂ। ਤੁਸੀਂ ਵੱਡੀ ਆਪ ਦੀਆਂ ਗੱਲਾਂ ਕਰਦੇ ਹੋ। ਕਿਸੇ ਸ਼ਹੀਦੀ ਜਿਹੜੇ ਇਹ ਪਰਿਵਾਰ ਨੇ, ਸ਼ਹੀਦਾਂ ਦੇ ਪਰਿਵਾਰਾਂ ਦੀ ਕਦੇ ਪੁੱਛਗਿੱਛ ਕੀਤੀ ਹੈ? ਨਹੀਂ। ਚਲੋ ਮੈਂ ਅੱਗੇ ਜਾਣਾ। ਆਹ ਸੁਣ ਲਿਓ ਹੁਣ ਜਿਹਦੀ ਮੈਂ ਆਡੀਓ ਸੁਣਾਉਣ ਲੱਗਿਆ, ਧਿਆਨ ਨਾਲ ਸੁਣਿਓ। ਆਹ ਫਾਦਰ ਹੈ, ਕੀ ਕਹਿ ਰਿਹਾ ਕਿਹਦੇ ਬਾਰੇ।
ਪ੍ਰੀਤ ਦਾ ਭਰਾ ਜਿਹੜਾ ਸੁਖਪ੍ਰੀਤ ਆ, ਉਹ ਅਸੀਂ ਸਾਡੇ ਨਾਲ ਦੁਬਈ 'ਚ ਰਹੇ, ਇਕੱਠੇ ਰਹੇ ਅਸੀਂ।
ਹਾਂਜੀ। ਅੱਛਾ।
ਹੈਂ, ਤੇ ਗੁਰਪ੍ਰੀਤ ਦਾ ਭਰਾ ਜਿਹੜਾ ਸੁਖਪ੍ਰੀਤ ਆ, ਉਹ ਅਸੀਂ ਸਾਡੇ ਨਾਲ ਦੁਬਈ 'ਚ ਰਹੇ, ਇਕੱਠੇ ਰਹੇ ਅਸੀਂ।
ਹੂੰ। ਹਾਂਜੀ। ਅੱਛਾ।
ਹੈਂ, ਤੇ ਉਹਨਾਂ ਨਾਲ ਸਾਡਾ ਬਹੁਤ ਪਿਆਰ ਮੁਹੱਬਤ ਸੀ।
ਹੂੰ।
ਉਹ ਪਹਿਲਾਂ ਅੰਮ੍ਰਿਤਪਾਲ ਦੀ ਬਹੁਤ ਵੱਡਾ ਸਪੋਰਟਰ ਸੀ, ਉੱਥੋਂ ਕੈਨੇਡਾ ਗਿਆ ਸਾਡੇ ਕੋਲੋਂ ਹੀ।
ਅੱਛਾ।
ਹੈਂ,
ਉਹ ਦੁਬਈ 'ਚ ਅੰਮ੍ਰਿਤਪਾਲ ਦੇ ਨਾਲ ਇਕੱਠਾ ਸੀ?
ਇਕੱਠੇ ਵੀ ਰਹੇ।
ਅੱਛਾ।
ਹੁਣ ਸੁਣਾਓ ਜੀ, ਹੁਣ ਬੜੇ ਧਿਆਨ ਨਾਲ ਸੁਣਿਓ ਜੀ। ਹਾਲੇ ਮੈਂ ਤੁਹਾਨੂੰ ਅੱਜ ਟ੍ਰੇਲਰ ਹੀ ਦੇ ਰਿਹਾ, ਇਹ ਤੋਂ ਬਾਅਦ ਅਗਲੀ ਮੈਂ ਫੇਰ ਲਿਆਉਂ, ਦੋ ਤਿੰਨ ਮੇਰੇ ਕੋਲ ਹੈ, ਮਗਰ ਅੱਜ ਟ੍ਰੇਲਰ ਸੁਣਿਓ, ਧਿਆਨ ਨਾਲ ਸੁਣਿਓ। ਅੰਮ੍ਰਿਤਪਾਲ ਦੀ ਟਾਕ ਵਿਦ ਸੁਖਪ੍ਰੀਤ ਸਿੰਘ ਹਰੀਨੌ, ਗੁਰਪ੍ਰੀਤ ਸਿੰਘ ਹਰੀਨੌ ਦੇ ਭਰਾ ਨਾਲ, ਜਿਹਦੇ ਬਾਰੇ ਤਰਸੇਮ ਸਿੰਘ ਆਪ ਕਬੂਲਦੇ ਆ ਕਿ ਹਾਂ ਸਾਡੇ ਪਰਿਵਾਰ ਦਾ ਹਿੱਸਾ, ਸਾਡੇ ਨਾਲ ਰਿਹਾ। ਹੁਣ ਸੁਣ ਲਿਓ ਗੱਲ, ਸੁਣਾ ਭਾਈ। ਹਾਂਜੀ, ਆ ਇੱਕ ਮੈਂ ਹੋਰ ਦੱਸ ਦਿਆਂ ਜੀ, ਬਾਜਵਾ ਜੀ ਬਹਿ ਜਾਓ, ਆ ਤੁਹਾਡੇ ਮਸਲੇ ਦਾ ਕੰਮ ਹੈ, ਅੱਗੇ ਇੱਕ ਬੰਦੇ ਦੀ ਤਾਂ ਚੱਕਰ ਚ ਪਵਾਤਾ ਤੁਸੀਂ। ਹੁਣ ਜਿਹੜਾ ਪ੍ਰੂਫ ਦੇਣ ਲੱਗਿਆ, ਹੁਣ ਖਬਰ ਛਾਪਿਓ, ਉਹ ਵਿਦ ਪ੍ਰੂਫ ਦੇ ਰਿਹਾ, ਕਿਉਂਕਿ ਇੱਥੇ ਤਾਂ ਜਿਹੜਾ ਬੋਲਣ ਦੀ ਕੋਸ਼ਿਸ਼ ਕਰਦਾ ਨਾ, ਸਰਕਾਰ ਸੁਣ ਕੇ ਹੀ ਰਾਜੀ ਨਹੀਂ। ਅਸਲ ਅਰਸ਼ ਡੱਲਾ, ਲਾਰੈਂਸ ਬਿਸ਼ਨੋਈ, ਜੈਪਾਲ ਭੁੱਲਰ, ਆਹ ਜਿਹੜਾ ਆ ਲੰਡਾ, ਹਰੀਕੇ ਅਰਿੰਦਾ, ਹੈਪੀ ਪਸ਼ੀਆ, ਇਹਨਾਂ ਸਾਰੇ ਗੈਂਗਸਟਰ ਦਾ ISI ਨਾਲ ਜੇ ਕੋਈ ਸਭ ਤੋਂ ਵੱਡਾ ਲਿੰਕ ਹੈ, ਉਹਦੀ ਫੋਟੋ ਵਿਖਾਈ। ਆਹ ਫਰਾਡ ਦੀ ਹੈ, ਆ ਇਹਦੀ ਹੈ, ਆ ਇਹ ਬੰਦਾ। ਮੈਂ ਆਹ ਫੋਟੋ ਨਹੀਂ ਵਿਖਾਉਣੀ ਮਿੱਤਰਾ, ਅਸਲੀ ਫੋਟੋ ਵਿਖਾ। ਬੰਦੇ ਅੰਦਰਲੇ ਕੀਰੇ ਤਾਂ ਬਾਹਰਲੀ ਫੋਟੋ ਹੈ, ਅਸਲੀ ਫੋਟੋ ਵਿਖਾ ਜੀ। ਆਹ ਬੰਦਾ। ਹੁਣ ਤੁਸੀਂ ਆਡੀਓ ਸੁਣਿਓ ਜੀ, ਜਿਹਦੇ ਬਾਰੇ ਇਹਦਾ ਫਾਦਰ ਆਪ ਕਹਿੰਦਾ ਕਿ ਸਾਡਾ ਪਰਿਵਾਰ ਦਾ ਹਿੱਸਾ। ਸੁਣਿਆ ਭਾਈ।
ਆ ਗਿਆ ਹਾਂ ਅਵਾਰਡ ਉਦੋਂ ਮੈਂ।
ਹੈਂ, ਮੈਂ ਨਾ ਤੁਹਾਨੂੰ 5-6 ਆਡੀਓ ਸੁਣਾਉ, ਇੱਕ ਜਗ੍ਹਾ ਸੁਣਾਉ ਜਿੱਥੇ ਜੈਪਾਲ ਭੁੱਲਰ ਦੀ ਗੱਲ ਕਰਦਾ ਕਿ ਹਾਂ ਮੇਰਾ ਬੰਦਾ ਆ, ਉਹ ਸੁਣਾ ਰਿਹਾ ਬੈਂਕ ਲੁੱਟਦੇ ਆ, ਬੈਂਕ ਲੁੱਟਿਆ, ਖਬਰ ਵੀ ਲੱਗੀ ਸੀ ਆ। ਜਦੋਂ ਜੈਪਾਲ ਭੁੱਲਰ ਮਰਦਾ ਤੇ ਇਹਦੇ 'ਚ ਜ਼ਿਕਰ ਆਇਆ ਆ, Following input from Punjab STF, Kolkata neutralizes two wanted drug smuggler Jaipal Bhullar, Jaspreet Jassi. In 2017, Jaipal looted 1.3 crore from cash van on Chandigarh Patiala highway near private university and rupees 35 lakhs from an ATM loading van in Ropar. 2020 ਚ Jaipal carried out a dacoity in which looted about 33 kg gold from Ludhiana. 15/5/21, Jaipal and his associate shot dead two Punjab Police ASIs in Jagraon. ਸਾਰੀ ਗੱਲ ਸੁਣ ਲਓ ਜੀ, ਸੁਣਾ ਭਾਈ।
ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਨ ਕੇਸ ਹਨਾ, ਉਹ ਫਿਰ ਮੈਂ ਪੈਸੇ ਮੰਗਾਏ ਆ ਇਸ ਬੰਦੇ ਕੋਲੋਂ, 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ,
ਹੂੰ ਹੂੰ
ਇਹ ਅੰਮ੍ਰਿਤਪਾਲ।
ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ। ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ, ਉਹ ਕੰਮ ਚ ਜੇ ਮੈਂ ਨਿਕਲਿਆ ਇੱਥੋਂ ਹਨਾ, ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ।
ਹੂੰ ਹੂੰ ਹਾਂ।
ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ, ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ।
ਹਾਂ। ਹੂੰ
ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦਿੰਦਾ ਵੀ ਉਹਦੇ ਚ ਮੇਰਾ ਹਿੱਸਾ ਸੀ।
ਅੱਛਾ। ਹੂੰ
ਉਹ ਲਾ ਲਾ ਵੀ ਤੁਸੀਂ ਹੈਗੇ ਸੀ 40 ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ, ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ।
ਹਾਂ। ਹੂੰ ਅੱਛਾ।
ਤੇ ਉਹ 10 ਲੱਖ ਰੁਪਈਆ ਜਿਹੜਾ ਸੀ ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ।
ਹਾਂ।
ਹੁਣ ਜਿਹੜੇ ਬੰਦੇ ਕੋਲ ਪੈਸੇ ਜਿੰਨਾ ਚਿਰ ਤੇ ਉਹ ਜੀਂਦਾ ਸੀ ਮੈਂ ਨਹੀਂ ਮੰਗੇ ਉਹਦੇ ਕੋਲ ਪੈਸੇ, ਨਾ ਕਦੀ ਮੰਗੇ ਸੀ ਤੇ ਨਾ ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ, ਮਹੀਨਾ ਮਹੀਨਾ ਰੂਮ ਲੈ ਕੇ ਦਿੰਦਾ ਵੱਖਰਾ ਉਹਨਾਂ ਨੂੰ।
ਅੱਛਾ। ਹੂੰ ਅੱਛਾ।
ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ, ਜਿਹਦੇ ਕੋਲ ਪੈਸੇ ਪਏ ਸੀ, ਉਹਨਾਂ ਮੈਨੂੰ ਆਪ ਹੀ ਫੋਨ ਆਇਆ ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ ਹਨਾ।
ਹਾਂ। ਅੱਛਾ। ਹੂੰ
ਤੇ ਮੈਂ ਨਹੀਂ ਚਾਹੁੰਦਾ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ, ਕਿ ਕਿਉਂਕਿ ਇੱਕ ਤੇ ਮਸਲਾ ਅਸੀਂ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ, ਕੌਮ ਦਾ ਹੀ ਮਸਲਾ ਸੀ ਕੋਈ, ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹਨਾ।
ਹੂੰ ਹੂੰ
ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ ਜਿੱਦਾਂ, ਉਹ ਮੈਂ ਬੰਦੇ ਨੂੰ ਕਿਹਾ ਸੀ ਮੈਨੂੰ ਭੇਜ, ਉਹ ਮੈਂ ਤਾਂ ਵਰਤਣੇ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ। ਹੁਣ ਇਹ ਵੀ ਕਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਵੀ ਨਹੀਂ ਹੁੰਦਾ, ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪੈ ਗਿਆ ਆਪਣੇ ਨਾਲ ਹਨਾ, ਉਹ ਮੇਰੇ ਪਰਸਨਲ ਮਸਲਾ ਤਾਂ ਹੈ ਨਹੀਂ ਆ, ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨਾਲ।
ਹਾਂ।
ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉਦਾਂ।
ਹੂੰ
ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਵੀ ਭਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ, ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦਾ ਟਰੈਕਿੰਗ ਹੋਣ ਡਈ ਆ, ਪੈਸੇ ਪਏ ਆ ਕਿ ਕੈਸ਼ ਦੇ ਰੂਪ 'ਚ ਹਨਾ, ਕੁਛ ਗੋਲਡ ਹੈ ਕੁਛ ਪੈਸਾ ਵਾ।
ਅੱਛਾ। ਹੂੰ
ਉਹ ਵੀ ਕਹਿੰਦਾ ਕਨਵਰਟ ਕਰਦਿਆਂ ਟਾਈਮ ਲੱਗ ਜਾਣਾ, ਵੀ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥੋਂ, ਵੀ ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ ਵੀ ਕਿਸੇ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਨਹੀਂ ਅਸੀਂ, ਕਿਉਂਕਿ ਪਤਾ ਹੀ ਆ ਉਹਨਾਂ ਨੂੰ ਕਿਹੜੇ ਕਿਹੜੇ ਬੰਦੇ ਆ।
ਹੂੰ।